ਹੈ ਜੀ, ਮੈਂ ਬੜਾ ਖੁਸ਼ ਨਸੀਬ ਹਾਂ ਕਿ ਤੁਸੀਂ ਦੇਖੋ, ਪੀਲੇ ਰੰਗ ਦੇ ਵਿੱਚ ਔਰ ਵਿਧਾਨ ਸਭਾ ਇੱਥੇ ਲੱਗੀ ਹੈ ਅੱਜ ਚੰਡੀਗੜ੍ਹ ਤੋਂ ਆ ਕੇ, ਔਰ ਬੜਾ ਵਡਭਾਗਾ ਦਿਨ ਹੈ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੋਂ ਬੜੇ ਵੱਡੇ ਬਿਆਨ ਵੀ ਹੋਏ ਆ, ਬੜੀਆਂ ਵਡਿਆਈਆਂ ਵੀ ਮਿਲੀਆਂ, ਔਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ 350 ਸਾਲਾ ਮੁਕੰਮਲ ਮੁਲਕ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਅਮਰੀਕਾ ਦੇ ਵਿੱਚ ਨਿਊਯਾਰਕ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਇੱਕ ਸਟਰੀਟ ਦਾ ਨਾਮ ਰੱਖਿਆ ਗਿਆ। ਔਰ ਇੱਥੇ ਆ ਕੇ ਅੱਜ ਵਿਧਾਨ ਸਭਾ ਲੱਗੀ ਹੈ, ਨਵੇਂ ਮਤੇ ਪਾਸ ਹੋਏ ਨੇ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਜੈਕਾਰੇ ਲਾਏ ਨੇ। ਮੈਨੂੰ ਲੱਗਦਾ ਕਿ ਇਹ ਜਿਹੜਾ 350 ਸਾਲ ਬਾਅਦ ਵੀ ਅਸੀਂ ਗੁਰੂ ਮਹਾਰਾਜ ਨੂੰ ਯਾਦ ਕਰ ਰਹੇ ਹਾਂ, ਇਹ ਉਹਨਾਂ ਦੀਆਂ ਵਡਿਆਈਆਂ ਨੇ, ਉਹਨਾਂ ਦੀਆਂ ਸ਼ਹਾਦਤਾਂ ਦਾ ਸਦਕਾ ਅਸੀਂ ਇੱਥੇ ਜਿਉ ਰਹੇ ਹਾਂ ਇੰਨੀਆਂ ਆਬੋ ਹਵਾਵਾਂ ਦੇ ਵਿੱਚ। ਕਦੀ ਇਮੈਜਿਨ ਕਰਕੇ ਦੇਖਿਓ ਕਿ 350 ਸਾਲ ਪਹਿਲਾਂ ਜਦੋਂ ਚੱਕ ਨਾਨਕੀ ਨਗਰ ਇੱਥੇ ਧਰਤੀ ਖਰੀਦ ਕੇ ਗੁਰੂ ਪਾਤਸ਼ਾਹ ਨੇ ਵਸਾਇਆ ਸੀ, ਜਿਹਦਾ ਨਾਮ ਬਾਅਦ ਚ ਅਨੰਦਪੁਰ ਹੋਇਆ, ਜਿਹਦੇ ਬਾਰੇ ਅਸੀਂ ਹਿੰਦ ਕੀ ਚਾਦਰ ਗਾਥਾ ਲਿਖੀ ਔਰ ਮਹਾਰਾਸ਼ਟਰ ਦੇ ਸਕੂਲਾਂ ਦੇ ਵਿੱਚ ਸਵੇਰੇ ਪ੍ਰੇਅਰ ਦੇ ਤੌਰ ਤੇ ਉਹ ਚੱਲਦੀ ਹੈ। ਤੇ ਮੈਂ ਕਹਿੰਦਾ ਇੰਨੀਆਂ ਵਡਿਆਈਆਂ, सतगुर ने ही सरताज से गाथा लिखाई है, इस तेग ने ही कलम की ये लौ जलाई है, सब मिल के दे रहे हैं जो आदर तो देखिए, मिसाल है जो हिंद की चादर तो देखिए। वो बहुत ही अफसोसजनक वो घटना है। मुझे अभी गाड़ी में ही पता चला था। सनी पाजी हमारे बड़े अजीज़ हैं, मेरी कई बार बात हुई है उनसे, तो जब भी मौका मिलेगा मैं उनसे फ़ोन करके पूछूंगा, क्योंकि उनके हालात आपने देखा था, हॉस्पिटल में काफ़ी दिनों से थे और उनका परिवार सारा इस सदमे में है। हम सारा हिंदुस्तान, ਕਿਉਂਕਿ ਸਾਡੇ ਪੰਜਾਬ ਦੀ ਸ਼ਾਨ ਸੀ ਉਹ, ਸਾਹਨੇਵਾਲ ਤੋਂ ਉੱਠ ਕੇ ਉਹਨਾਂ ਨੇ ਬੰਬੇ ਤੱਕ ਜਾ ਕੇ, ਮਤਲਬ ਬੱਚਨ ਸਾਹਿਬ ਦੇ ਨਾਲ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਬਰਾਬਰ ਤੇ ਜਾ ਕੇ ਕਿਰਦਾਰ ਕਰਨੇ ਔਰ ਦੁਨੀਆ ਦੇ ਉੱਤੇ ਇੰਨਾ ਫਰਹਰਾ ਲਹਿਰਾਉਣਾ ਆਪਣੀ ਬੁਲੰਦੀ ਦਾ, ਅਦਾਕਾਰੀ ਦਾ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਅੱਜ ਪੰਜਾਬ ਦੇ ਲਈ ਵੀ ਇਹ ਬੜਾ ਵੱਡਾ ਸਦਮਾ ਵੀ ਹੈ ਕਿ Dharmendra ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀ ਖੂਬਸੂਰਤੀ ਹਮੇਸ਼ਾ ਚੇਤਿਆਂ 'ਚ ਯਾਦ ਰਹੇਗੀ। ਭਾਗੀ ਦਿਨ ਹੈ ਜੀ, ਮੈਂ ਬੜਾ ਖੁਸ਼ ਨਸੀਬ ਹਾਂ ਕਿ ਤੁਸੀਂ ਦੇਖੋ, ਪੀਲੇ ਰੰਗ ਦੇ ਵਿੱਚ ਔਰ ਵਿਧਾਨ ਸਭਾ ਇੱਥੇ ਲੱਗੀ ਹੈ ਅੱਜ ਚੰਡੀਗੜ੍ਹ ਤੋਂ ਆ ਕੇ, ਔਰ ਬੜਾ ਵਡਭਾਗਾ ਦਿਨ ਹੈ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੋਂ ਬੜੇ ਵੱਡੇ ਬਿਆਨ ਵੀ ਹੋਏ ਆ, ਬੜੀਆਂ ਵਡਿਆਈਆਂ ਵੀ ਮਿਲੀਆਂ, ਔਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ 350 ਸਾਲਾ ਮੁਕੰਮਲ ਮੁਲਕ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਅਮਰੀਕਾ ਦੇ ਵਿੱਚ ਨਿਊਯਾਰਕ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਇੱਕ ਸਟਰੀਟ ਦਾ ਨਾਮ ਰੱਖਿਆ ਗਿਆ। ਔਰ ਇੱਥੇ ਆ ਕੇ ਅੱਜ ਵਿਧਾਨ ਸਭਾ ਲੱਗੀ ਹੈ, ਨਵੇਂ ਮਤੇ ਪਾਸ ਹੋਏ ਨੇ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਜੈਕਾਰੇ ਲਾਏ ਨੇ। ਮੈਨੂੰ ਲੱਗਦਾ ਕਿ ਇਹ ਜਿਹੜਾ 350 ਸਾਲ ਬਾਅਦ ਵੀ ਅਸੀਂ ਗੁਰੂ ਮਹਾਰਾਜ ਨੂੰ ਯਾਦ ਕਰ ਰਹੇ ਹਾਂ, ਇਹ ਉਹਨਾਂ ਦੀਆਂ ਵਡਿਆਈਆਂ ਨੇ, ਉਹਨਾਂ ਦੀਆਂ ਸ਼ਹਾਦਤਾਂ ਦਾ ਸਦਕਾ ਅਸੀਂ ਇੱਥੇ ਜਿਉ ਰਹੇ ਹਾਂ ਇੰਨੀਆਂ ਆਬੋ ਹਵਾਵਾਂ ਦੇ ਵਿੱਚ। ਕਦੀ ਇਮੈਜਿਨ ਕਰਕੇ ਦੇਖਿਓ ਕਿ 350 ਸਾਲ ਪਹਿਲਾਂ ਜਦੋਂ ਚੱਕ ਨਾਨਕੀ ਨਗਰ ਇੱਥੇ ਧਰਤੀ ਖਰੀਦ ਕੇ ਗੁਰੂ ਪਾਤਸ਼ਾਹ ਨੇ ਵਸਾਇਆ ਸੀ, ਜਿਹਦਾ ਨਾਮ ਬਾਅਦ ਚ ਅਨੰਦਪੁਰ ਹੋਇਆ, ਜਿਹਦੇ ਬਾਰੇ ਅਸੀਂ ਹਿੰਦ ਕੀ ਚਾਦਰ ਗਾਥਾ ਲਿਖੀ ਔਰ ਮਹਾਰਾਸ਼ਟਰ ਦੇ ਸਕੂਲਾਂ ਦੇ ਵਿੱਚ ਸਵੇਰੇ ਪ੍ਰੇਅਰ ਦੇ ਤੌਰ ਤੇ ਉਹ ਚੱਲਦੀ ਹੈ। ਤੇ ਮੈਂ ਕਹਿੰਦਾ ਇੰਨੀਆਂ ਵਡਿਆਈਆਂ, सतगुर ने ही सरताज से गाथा लिखाई है, इस तेग ने ही कलम की ये लौ जलाई है, सब मिल के दे रहे हैं जो आदर तो देखिए, मिसाल है जो हिंद की चादर तो देखिए।
वो बहुत ही अफसोसजनक वो घटना है। मुझे अभी गाड़ी में ही पता चला था। सनी पाजी हमारे बड़े अजीज़ हैं, मेरी कई बार बात हुई है उनसे, तो जब भी मौका मिलेगा मैं उनसे फ़ोन करके पूछूंगा, क्योंकि उनके हालात आपने देखा था, हॉस्पिटल में काफ़ी दिनों से थे और उनका परिवार सारा इस सदमे में है। हम सारा हिंदुस्तान, ਕਿਉਂਕਿ ਸਾਡੇ ਪੰਜਾਬ ਦੀ ਸ਼ਾਨ ਸੀ ਉਹ, ਸਾਹਨੇਵਾਲ ਤੋਂ ਉੱਠ ਕੇ ਉਹਨਾਂ ਨੇ ਬੰਬੇ ਤੱਕ ਜਾ ਕੇ, ਮਤਲਬ ਬੱਚਨ ਸਾਹਿਬ ਦੇ ਨਾਲ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਬਰਾਬਰ ਤੇ ਜਾ ਕੇ ਕਿਰਦਾਰ ਕਰਨੇ ਔਰ ਦੁਨੀਆ ਦੇ ਉੱਤੇ ਇੰਨਾ ਫਰਹਰਾ ਲਹਿਰਾਉਣਾ ਆਪਣੀ ਬੁਲੰਦੀ ਦਾ, ਅਦਾਕਾਰੀ ਦਾ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਅੱਜ ਪੰਜਾਬ ਦੇ ਲਈ ਵੀ ਇਹ ਬੜਾ ਵੱਡਾ ਸਦਮਾ ਵੀ ਹੈ ਕਿ Dharmendra ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀ ਖੂਬਸੂਰਤੀ ਹਮੇਸ਼ਾ ਚੇਤਿਆਂ 'ਚ ਯਾਦ ਰਹੇਗੀ।